ਹਾਂਜੀ ਦੋਸਤੋ ਬਹੁਤ-ਬਹੁਤ ਸਵਾਗਤ ਕਰਦੇ ਆਪਨੇ ਚੈਨਲ ਤੇ ਪੰਜਾਬ ਦੇ ਪੈਨਸ਼ਨਰ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਨ ਕਿ ਕੰਪਿਊਟੇਸ਼ਨ ਦੀ ਰਿਕਵਰੀ ਘਟ ਕਰਨ ਸੰਬੰਧੀ ਸਰਕਾਰ ਕੋਲ ਵੀ ਜਿਹੜੀ ਹੈ ਗੁਹਾਰ ਲੁਕਾ ਚੁੱਕੇ ਹਨ ਕਾਨੂੰਨੀ ਲੜਾਈ ਵੀ ਲੜ ਚੁੱਕੇ ਹਨ ਪਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ 808 ਰੀਟਾਂ ਪਟੀਸ਼ਨਾਂ ਜਿਹੜੀਆਂ ਨੇ ਡਿਸਮਿੰਸ ਹੋਣ ਤੋਂ ਬਾਅਦ ਵੀ ਆਸ ਨਹੀਂ ਛੱਡੀ ਗਈ ਅੱਜ ਦੇ ਵੀਡੀਓ ਵਿੱਚ ਅਸੀਂ ਕੰਪਿਊਟੇਸ਼ਨ ਪੈਨਸ਼ਨ ਰਿਕਵਰੀ ਦਾ ਸਮਾਖਟ ਕਰਕੇ ਰਿਕਵਰੀ ਰੋਕ ਕੇ ਜਾਨ ਸਬੰਧੀ ਸੁਪਰੀਮ ਕੋਰਟ ਦੇ ਵਿੱਚ ਫਾਈਲ ਕੀਤੇ ਗਏ ਇੱਕ ਨਵੇਂ ਕੇਸ ਦੇ ਬਾਰੇ ਜ਼ਿਕਰ ਕਰਾਂਗੇ ਜੇਕਰ ਚੈਨਲ ਦੇ ਉੱਪਰ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ ਸੋ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਿਹੜੀ ਕੰਪਿਊਟੇਸ਼ਨ ਦੀ ਰਿਕਵਰੀ ਜਦੋਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਦੁਆਰਾ ਸਟੇ ਹੋ ਗਈ ਸੀ ਤਾਂ ਬਹੁਤ ਸਾਰੇ ਪੈਨਸ਼ਨਰਸ ਜਿਸ ਦਾ ਸਮਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ 10 ਸਾਲ 8 ਮਹੀਨੇ ਕਰ ਦਿੱਤਾ ਸੀ ਪੈਨਸ਼ਨਰਸ ਦੇ ਅੰਦਰ ਖੁਸ਼ੀ ਦੀ ਲਹਿਰ ਸੀ ਜਿੰਨਾ ਪੈਨਸ਼ਨਰਸ ਦਾ ਸਮਾਂ 10 ਸਾਲ 8 ਮਹੀਨੇ ਤੋਂ ਵੱਧ ਹੋ ਗਿਆ ਸੀ ਉਹਨਾਂ ਨੇ ਲਗਾਤਾਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪਾ ਦਿੱਤੀਆਂ ਉਹਨਾਂ ਦੁਆਰਾ ਹਾਈ ਕੋਰਟ ਦੇ ਵਿੱਚ ਤੁਹਾਡਾ ਸਬਤ ਜਿਹੜਾ ਕਿ ਸਭ ਜਿਹੜਾ ਪਾਇਆ ਜਿਹੜੀਆਂ 808 ਰੀਟਾ ਤੇ ਪੈਨਸ਼ਨ ਦੀ ਰਿਕਵਰੀ ਦੇ ਸਟੇ ਲੱਗਣ ਕਾਰਨ ਉਹਨਾਂ ਨੂੰ ਕੁਝ ਰਾਹਤ ਮਿਲੀ ਪਰੰਤੂ ਜਦੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ 808 ਰੀਟਾ ਨੂੰ ਇੱਕੋ ਸਮੇਂ ਡਿਸਮਿਸ ਕਰ ਦਿੱਤਾ ਗਿਆ ਸੀ ਅਤੇ ਸਟੇ ਦੇ ਜਿਹੜੇ ਪੀਰੀਅਡ ਦੀ ਜਿਹੜੀ ਰਿਕਵਰੀ ਜਾਣੀ ਕਿ ਡਬਲ ਜਿਹੜੀ ਕਰਨ ਕਿਤੇ ਜਾਣ ਦਾ ਫੈਸਲਾ ਆਇਆ ਤਾਂ ਪੈਸ਼ਨਰਸ ਨੂੰ ਇੱਕ ਵੱਡਾ ਝਟਕਾ ਲੱਗਿਆ ਸੀ ਤਾਂ ਫਿਰ ਵੀ ਜਿਹੜਾ ਹੌਸਲਾ ਨਾ ਜਿਹੜੇ ਕਿ ਸੁਣਾਉਂਦੇ ਹੋਏ ਕੁਝ ਪੈਸ਼ਨਰਸ ਨੇ ਮਾਨਯੋਗ ਸੁਪਰੀਮ ਕੋਰਟ ਦਾ ਦਰਵਾਜ਼ਾ ਇਨਸਾਫ ਲੈਣ ਦੇ ਲਈ ਖੜਕਾਇਆ ਪਰੰਤੂ ਉੱਥੇ ਵੀ ਜਿਹੜੀ ਹੈ ਐਸ ਐਲ ਪੀ ਜਿਸ ਡਿਸਮਿਸ ਕਰ ਦਿੱਤੀ ਜਾਣ ਕਰਕੇ ਇੰਜ ਲੱਗਿਆ ਜਿਨ੍ਹਾਂ ਨੂੰ ਹੁਣ ਕੰਪਿਊਟੇਸ਼ਨ ਦੀ ਰਿਕਵਰੀ 10 ਸਾਲ 8 ਮਹੀਨੇ ਤੋਂ ਬਾਅਦ ਬੰਦ ਕਰ ਦਿੱਤੇ ਜਾਣ ਦੀ ਕੋਈ ਵੀ ਉਮੀਦ ਬਾਕੀ ਨਹੀਂ ਰਹੀ ਸੀ ਇਸੇ ਦੌਰਾਨ ਬੈਂਕਾਂ ਨੇ ਜਿਹੜਾ ਹੈ ਡਬਲ ਜਿਹੜੀ ਰਿਕਵਰੀ ਕਰਦੇ ਹੋਏ ਪੀਰੀਅਡ ਦੀ ਰਿਕਵਰੀ ਵੀ ਕੰਪਲੀਟ ਕਰ ਲਈ ਹੈ ਪ੍ਰੰਤੂ ਹੁਣ ਇੱਕ ਵਾਰ ਫਿਰ ਖਬਰਾਂ ਸੁਣਨ ਨੂੰ ਮਿਲ ਰਹੀਆਂ ਹਨ ਕਿ ਕੁਝ ਪੈਨਸ਼ਨਰਸ ਨੇ ਸੁਪਰੀਮ ਕੋਰਟ ਦੇ ਵਿੱਚ ਦੁਬਾਰਾ ਇਹ ਕੇਸ ਚਲਾਇਆ ਹੈ ਕਿ ਪੰਜਾਬ ਸਰਕਾਰ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜਾ ਹੈ ਵਾਅਦਾ ਕੀਤਾ ਸੀ ਕਿ ਰਿਕਵਰੀ ਦੇ ਪੀਰੀਅਡ ਬਾਅਦ ਹੋਣ ਨਾਲ ਸੰਬੰਧੀ ਜਿਹੜੀ ਕੈਲਕੂਲੇਟ ਕਰਨ ਵਾਸਤੇ ਇੱਕ ਕਮੇਟੀ ਦਾ ਗਠਨ ਕੀਤਾ ਜਾਵੇਗਾ ਜੋ ਕਿ 6 ਮਹੀਨੇ ਅੰਦਰ ਆਪਣੀ ਰਿਪੋਰਟ ਪੇਸ਼ ਕਰੇਗਾ ਪਰੰਤੂ ਪੰਜਾਬ ਸਰਕਾਰ ਨੇ ਇਸ ਕਮੇਟੀ ਦੇ ਬਾਰੇ ਕੁਝ ਵੀ ਨਹੀਂ ਕੀਤਾ ਸੁਪਰੀਮ ਕੋਰਟ ਦੇ ਦੁਆਰਾ ਕਥਿਤ ਤੌਰ ਤੇ ਪੰਜਾਬ ਸਰਕਾਰ ਨੂੰ ਕਮੇਟੀ ਦਾ ਹੀ ਗਠਨ ਕਰਨ ਦੀ ਹੈ ਡਾਇਰੈਕਸ਼ਨ ਦੀ ਜਿਹੜੀ ਦਿੱਤੀ ਸੀ ਹੁਣ ਕੰਪੀ ਮਿਊਟੇਸ਼ਨ ਪੈਨਸ਼ਨ ਦੀ ਰਿਕਵਰੀ ਦਾ ਜਿਹੜਾ ਸਮਾ ਘਾਟ ਕਰਨ ਦੇ ਲਈ ਕੁਝ ਹੋਰ ਐਸ ਐਲ ਪੀ ਜਿਹੜੀ ਹੈ ਮਾਨਜਕ ਸੁਪਰੀਮ ਕੋਰਟ ਦੇ ਵਿੱਚ ਕੁਝ ਪੈਸ਼ਨਰਸ ਦੁਆਰਾ ਜਿਹੜੀ ਹੈ ਦਾਇਰ ਕੀਤੀਆਂ ਗਈਆਂ ਹਨ ਜਿਨ੍ਹਾਂ ਦੇ ਵਿੱਚ ਇੱਕ ਰਵਿੰਦਰ 나ਥ ਸ਼ਰਮਾ ਵਰਜੇ ਸਟੇਟ ਆਫ ਪੰਜਾਬ ਹੈ ਜਿੱਦਾਂ ਕੀ ਡਾਇਰੀ ਨੰਬਰ ਹੈ 40468 ਆਫ 2025 ਤੇ ਇਸ ਨੂੰ ਮਿਤੀ 24 7 2025 ਨੂੰ ਫਾਈਲ ਕੀਤਾ ਗਿਆ ਹੈ ਸੀ ਭਾਵੇਂ ਕਿ ਇਹਦਾ ਸਟੇ ਜਿਹੜੇ ਹੈ ਵੈੱਬਸਾਈਟ ਤੇ ਪੈਂਡਿੰਗ ਹੈ ਪਰੰਤੂ ਇਸ ਕੇਸ ਦੀ ਫਾਈਲ ਹੋਣ ਨਾਲ ਇੱਕ ਨਵੀਂ ਆਸ ਦੀ ਕਿਰਨ ਕੰਪਿਊਟੇਸ਼ਨ ਸਪੈਸ਼ਲ ਦੀ ਰਿਕਵਰੀ ਦਾ ਸਮਾਂ ਘਟਕਰਨ ਸੰਬੰਧੀ ਜ਼ਰੂਰ ਜਾ ਕੇ ਹੈ 15 ਸਾਲ ਦੇ ਵਿੱਚ ਕੀਤੀ ਜਾਣ ਵਾਲੀ ਰਿਕਵਰੀ ਦਾ ਵਿਆਜ ਦਰ ਆਰਥਿਕ ਮਹਾਰਾ ਦੇ رائے ਅਨੁਸਾਰ ਲਗਭਗ 18% ਬੰਦਾ ਹੈ ਜਦੋਂ ਕਿ ਅੱਜ ਦੇ ਸਮੇਂ ਦੇ ਵਿੱਚ ਬੈਂਕਾਂ ਦੇ ਵੱਖ-ਵੱਖ ਕੰਪਨੀਆਂ ਦੁਆਰਾ ਲੋਨ ਦਰ ਤੋਂ ਬਹੁਤ ਹੀ ਜ਼ਿਆਦਾ ਬੰਦਾ ਹੈ ਇਸੇ ਤਰ੍ਹਾਂ ਦੀਆਂ ਦੋ ਹੋਰ ਪਟੀਸ਼ਨਰਜ਼ ਨੰਬਰ ਜਿਹੜੀ ਹੈ 21609 ਆਫ 2024 ਬਿਆੰਤਕੋਰ ਐਂਡ ਆਦਰਸ ਵਰਸਸ ਸਟੇਟ ਆਫ ਪੰਜਾਬ ਦੇ ਰਿਟ ਨੰਬਰ 28199 2024 ਜੀਵਨ ਕੁਮਾਰ ਸ਼ਰਮਾ ਆਦਰਸ ਵਰਸਸ ਸਟੇਟ ਆਫ ਪੰਜਾਬ ਦੀ ਕਥਿਤ ਤੌਰ ਦੇ ਉੱਤੇ 24720259 ਜਿਹੜੀ ਹੈ ਰਜਿਸਟਰਡ ਹੈ ਹੋ ਚੁਕੀਆਂ ਹਨ ਹੁਣ ਦੇਖੋ ਇਹ ਗੱਲ ਇਹ ਹੋਵੇਗੀ ਕਿ ਮਾਨਜਕ ਸੁਪਰੀਮ ਕੋਰਟ ਦੇ ਵਿੱਚੋਂ ਕੰਪਿਊਟੇਸ਼ਨ ਦੀ ਰਿਕਵਰੀ ਦਾ ਸਮਾਂ ਘੱਟ ਕੀਤੀ ਜਾਣ ਸੰਬੰਧੀ ਬੈਚਲਰਸ ਦੇ ਹੱਕ ਦੇ ਵਿੱਚ ਕੋਈ ਫੈਸਲਾ ਆਉਂਦਾ ਹੈ ਜਾਂ ਇੱਕ ਵਾਰ ਫਿਰ ਉਹਨਾਂ ਦੇ ਹੱਥ ਦੇ ਵਿੱਚ ਨਿਰਾਸ਼ਾ ਲੱਗਦੀ ਹੈ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਵੀਡੀਓ ਚ ਬਣੇ ਰਹਿ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ ਚੈਨਲ ਤੇ ਨਵੇਂ ਹੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ ਧੰਨਵਾਦ ਜੀ